ਰੌਲਾ ਇਹ ਸੀ ਕਿ ਗਰੀਬ ਘਰ ਦਾ ਹਾਏ ਲੋੜਾ ਬੰਦਾ ਉੱਪਰ ਸਾਡੇ ਕਾਹਤੋਂ ਚੜ੍ਹ ਗਿਆ। ਇਹ ਦੱਲੇ ਲੋਕ ਹੁੰਦੇ ਨੇ ਜਿਹੜੇ ਅਕਾਲੀਆਂ ਵੇਲੇ ਵੀ ਇੱਕ, ਉਹ ਫਿਰ ਆਮ ਆਦਮੀ ਪਾਰਟੀ ਤੋਂ ਨਾਲ ਕੱਲ੍ਹ ਨੂੰ ਕੋਈ ਹੋਰ ਆ ਗਈ ਨਾ ਤੇ ਇਹਨਾਂ ਡੱਡੂ ਵਾਂਗੂ ਛਪਾਟੀ ਮਾਰ ਕੇ ਦੂਜੇ ਬੰਨੇ ਜਾਣਾ। ਤੁਸੀਂ ਸ਼ਰੇਆਮ ਗੋਲੀਆਂ ਚਲਾਓ, ਤੁਹਾਡੀ ਪੁਲਿਸ ਦੇ ਸਾਹਮਣੇ ਚਲਾਉਣ ਤੇ ਲੋਕੀ ਤੁਹਾਨੂੰ ਵੱਟੇ ਵੀ ਨਾ ਮਾਰਨ। ਭਾਜੀ, ਲੋਕੀ ਤੁਹਾਨੂੰ ਵੱਟੇ ਛੱਡੋ, ਹੁਣ ਤੁਹਾਨੂੰ ਅੱਗੋਂ ਡਾਂਗਾ ਸੋਟੇ ਵੀ ਤੁਹਾਡੇ ਪੈਣਗੇ। ਉਹ ਸਮਾਂ ਗਿਆ ਵੀ ਅੱਗੋਂ ਹੱਥ ਜੋੜ ਦਿੰਦੇ ਸੀ। ਹੁਣ ਇਹਨਾਂ ਲੋਕਾਂ ਨੂੰ ਗੰਦੀਆਂ ਆਦਤਾਂ ਪਈਆਂ ਹੋਈਆਂ ਕਿ ਸਾਡਾ ਰਾਜ ਆ, ਹੁਣ ਰਾਜ ਭਾਗ ਇਹਨਾਂ ਨੂੰ ਖੁੱਸਦਾ ਨਜ਼ਰ ਆ ਰਿਹਾ, ਇਸ ਕਰਕੇ ਜ਼ੁਲਮ ਕਰਨਗੇ, ਵਧਣਗੇ। ਜਦੋਂ ਫਿਰ ਸਾਰੇ ਬੰਨੇ ਹੱਲ ਨਹੀਂ ਹੁੰਦਾ ਤੇ ਫਿਰ ਸ਼ਮਸ਼ੀਰ ਨੂੰ ਹੱਥ ਪਾ ਲੈਣਾ ਚਾਹੀਦਾ। ਇਹ ਸਾਡੇ ਗੁਰੂ ਦਾ ਹੁਕਮ ਆ, ਅਸੀਂ ਗੁਰੂ ਦੀ ਮੰਨੀਏ ਫਿਰ ਤੁਹਾਡੀ ਮੰਨੀਏ। ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਅਧਿਕਾਰੀ ਆਪਣਾ ਰੋਲ ਅਦਾ ਰਹੇ ਨਾ, ਮੇਰੇ ਖਿਆਲ ਦੇ ਨਾਲ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਤੇ ਲੋਕਾਂ ਦੀਆਂ ਮਾਵਾਂ ਨੇ ਕਹਿਣਾ ਕਿ ਮੈਂ ਆਪਣਾ ਧੀ ਪੁੱਤ ਜਿਹੜਾ ਵਾ ਪੁਲਿਸ 'ਚ ਭਰਤੀ ਨਹੀਂ ਕਰਾਉਣਾ।
ਖਾਲਸਾ ਜੀ, ਕਿਵੇਂ ਦੇਖਦੇ ਹੋ ਜਿਹੜਾ ਇਹ ਧਰਨਾ ਤੁਸੀਂ ਲੰਮੇ ਸਮੇਂ ਤੋਂ ਇਹਨੂੰ ਵਾਚ ਕਰ ਰਹੇ ਹੋ, ਕੀ ਲੱਗਦਾ ਕਿਉਂ ਐਡੀ ਘਟਨਾ ਬਣ ਗਈ, ਇੱਕ ਨਾਲੀ ਦਾ ਮਸਲਾ ਐਡੇ ਵੱਡੇ ਪੱਧਰ ਤੇ ਪਹੁੰਚ ਗਿਆ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਗੱਲ ਨਾਲੀ ਦੀ ਨਹੀਂ ਆ, ਗੱਲ ਨਾਲੀ ਦੀ ਤਾਂ ਬਣਾਈ ਗਈ ਆ। ਮਿੱਤਰ ਪਿਆਰੇ, ਇਹਦੇ ਪਿੱਛੇ ਰਾਜ ਇਹ ਆ ਕਿ ਜਦੋਂ ਕੋਈ ਆਮ ਘਰ ਦਾ ਬੰਦਾ ਬਹੁਤਾਂਤ ਵੱਡੇ ਲੈਵਲ ਤੇ ਕੋਈ ਜਿੱਤ ਪ੍ਰਾਪਤ ਕਰਦਾ ਨਾ, ਤਾਂ ਉਹਨਾਂ ਲੋਕਾਂ ਦੇ ਮਿਰਚਾਂ ਲੜਦੀਆਂ ਹੀ ਹੁੰਦੀਆਂ ਨੇ ਜਿਹੜੇ ਬੜੇ ਸਮੇਂ ਤੋਂ ਰਾਜ ਕਰਦਾ ਹੁੰਦਾ। ਤੁਸੀਂ ਦੂਰ ਕੀ ਜਾਣਾ ਜੀ, ਆਪਾਂ ਹੁਣ ਸ਼ੇਰ ਨਾਲ ਤਾਂ ਕੰਪੈਰੀਜ਼ਨ ਕਰੂੰਗਾ ਇਹੋ ਜਿਹਿਆਂ ਨੂੰ। ਇਹ ਕੋਈ ਗਲੀ ਦਾ ਕੁੱਤਾ ਵੀ ਹੁੰਦਾ ਨਾ, ਜਦੋਂ ਦੂਜਾ ਆਉਂਦਾ ਤੇ ਉਹ ਭੌਂਕਦਾ ਉਹਨੂੰ ਵੀ ਮੇਰੇ ਮਹੱਲੇ 'ਚ ਨਾ ਵੜ ਮਿੱਤਰ, ਕਿਉਂਕਿ ਉਹਦੀ ਸਿਆਸਤ ਆ। ਇਹ ਦੱਲੇ ਲੋਕ ਹੁੰਦੇ ਨੇ ਜਿਹੜੇ ਅਕਾਲੀਆਂ ਵੇਲੇ ਵੀ ਇੱਕ, ਉਹ ਫਿਰ ਆਮ ਆਦਮੀ ਪਾਰਟੀ ਤੋਂ ਨਾਲ ਕੱਲ੍ਹ ਨੂੰ ਕੋਈ ਹੋਰ ਆ ਗਈ ਨਾ ਤੇ ਇਹਨਾਂ ਡੱਡੂ ਵਾਂਗੂ ਛਪਾਟੀ ਮਾਰ ਕੇ ਦੂਜੇ ਬੰਨੇ ਜਾਣਾ। ਯਾਨੀ ਕਿ ਇਹ ਤਾਂ ਦਲਪੁਣਾ ਕਰਕੇ ਸਿਆਸਤ ਭੋਗਦੇ ਨੇ, ਆਪਣੇ ਕੰਮ ਕਢਵਾਉਂਦੇ ਨੇ, ਆਪਣੇ ਆਪ ਨੂੰ ਬਿਜ਼ਨਸਮੈਨ ਅਖਵਾਉਂਦੇ ਆ। ਹੁਣ ਉਹ ਭਾਈ ਸਾਹਿਬ ਦੀ ਮੈਂ ਤੁਹਾਡੇ ਨਾਲ ਇੰਟਰਵਿਊ ਸੁਣ ਰਿਹਾ ਸੀ, ਤੁਸੀਂ ਬਹੁਤ ਸੋਹਣੇ ਇਹਨਾਂ ਨੂੰ ਬਾਖੂਬੀ ਸਵਾਲ ਕੀਤੇ ਉਹਨਾਂ ਨੂੰ ਕਿ ਉਹਨਾਂ ਨੂੰ ਉਹਨਾਂ ਦੀਆਂ ਗੱਲਾਂ ਵਿੱਚ ਦੇਖੋ ਹੰਕਾਰ ਝਲਕਦਾ ਸ਼ਰੇਆਮ। ਕੀ ਕਰੀਏ ਫਿਰ, ਸਾਡੀ ਹੈ, ਕਮਾਈ ਕੀਤੀ ਹੈ। ਮਿੱਤਰ ਪਿਆਰੇ, ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਤੇਰੀ ਇੰਨੀ ਕਮਾਈ ਹੈ, ਤੇਰੇ ਭਰਾਵਾਂ ਦੀ ਇੰਨੀ ਜ਼ਮੀਨ ਨਹੀਂ ਹੈਗੀ। ਫਿਰ ਵੰਡ ਜੇ ਤੁਹਾਡੀ ਪਿਛੋਕੜ ਹੋਵੇ ਤੁਹਾਡਾ ਤਾਂ ਫਿਰ ਤਾਂ ਸਾਡੀ ਸਾਂਝੀ ਹੋਵੇ ਨਾ ਤੁਹਾਡੀ। ਇਹ ਇੱਥੇ ਤਾਂ ਭਾਜੀ ਰਾਵਣ ਵਰਗੇ ਨਹੀਂ ਰਹੇ ਜਿਨ੍ਹਾਂ ਦੀ ਸੋਨੇ ਤੇ ਲੰਕਾ ਸੀ। ਤਾਂ ਸੱਜਣਾ ਤੇਰੇ ਕੀ ਪੱਲੇ ਆ, ਤੇਰੇ ਪੱਲੇ ਕੁਛ ਨਹੀਂ ਆ। ਸੋ ਜੇ ਤੈਨੂੰ ਪ੍ਰਮਾਤਮਾ ਨੇ ਇਸ ਕਦਰ ਕੀਤਾ ਨਾ, ਤਾਂ ਸੱਜਣਾ ਤੂੰ ਆਪਣੇ ਕੰਮ ਦੀ ਲੀਕ ਲੰਮੀ ਕਰ ਕਿ ਦੂਜੀ ਵਾਰੀ ਲੋਕ ਤੇਰੇ ਕੋਲ ਚੱਲ ਕੇ ਆਉਣ। ਸਗੋਂ ਜਦੋਂ ਬੰਦਾ ਹਾਰ ਜਾਂਦਾ ਤੇ ਵਿਰੋਧੀ ਧਿਰ ਬਣ ਜਾਂਦਾ ਨਾ, ਤਾਂ ਉਹਨੂੰ ਸਗੋਂ ਮਜ਼ਬੂਤ ਕਾਠੀ ਪਾ ਲੈਣੀ ਚਾਹੀਦੀ ਆ ਤੇ ਲੰਬੀ ਉਡਾਨ ਲਾਉਣੀ ਚਾਹੀਦੀ ਵੀ ਉਹ ਵੀ ਕੰਮ ਕਰਨੇ ਚਾਹੀਦੇ ਆ, ਵਿੱਚ ਪੈ ਕੇ ਕਰਾਉਣੇ ਚਾਹੀਦੇ ਆ ਜਿਹੜੇ ਸਰਪੰਚ ਜਾਂ ਕੋਈ ਵੱਡੇ MLA ਵੀ ਨਹੀਂ ਕਰ ਸਕਦਾ। ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਹੱਥ ਚੁੱਕ ਕੇ ਬਣ ਜਾਓ ਤੁਸੀਂ। ਅੱਜ ਚਾਰ ਤੁਹਾਡੇ ਪਾਸ ਛਿੱਲੜਾਂ ਹੈਗੀਆਂ ਤੇ <clears throat> ਤੁਸੀਂ ਗਰੀਬਾਂ ਧੱਕਾ ਕਰੋਗੇ। ਸੋ ਨਾਲੀ ਦਾ ਮਸਲਾ ਸੀ, ਨਾਲੀ ਦਾ ਮਸਲਾ ਮਿੱਤਰ ਬਣਾਇਆ ਗਿਆ। ਰੌਲਾ ਇਹ ਸੀ ਕਿ ਗਰੀਬ ਘਰ ਦਾ ਹਾਏ ਲੋੜਾ ਬੰਦਾ ਉੱਪਰ ਸਾਡੇ ਕਾਹਤੋਂ ਚੜ੍ਹ ਗਿਆ, ਕਿਉਂਕਿ ਜਿਹੜੇ ਸਾਡੇ ਘਰਾਂ 'ਚ ਫੈਸਲੇ ਹੁੰਦੇ ਸੀ, ਅੱਜ ਅਸੀਂ ਲੋਕਾਂ ਦੇ ਘਰਾਂ 'ਚੋਂ ਕੰਮ ਕਰਾਉਣ ਲਈ ਜਾ ਰਹੇ। ਰੌਲਾ ਆਹ ਵਾ ਮਿੱਤਰ ਪਿਆਰੇ ਸਾਰਾ।
ਅੱਛਾ, ਹੁਣ ਕੀ ਲੱਗਦਾ, ਮਤਲਬ ਜਿਵੇਂ ਉੱਥੇ ਲਾਠੀ ਚਾਰਜ ਹੋਇਆ, ਜੋ ਸਾਰੀ ਘਟਨਾ ਵਾਪਰੀ, ਕੀ ਐਂ ਲੱਗਦਾ ਵੀ ਫਿਰ ਲੋਕ ਦੱਬੇ ਜਾਂਦੇ ਹੁੰਦੇ ਆ ਲਾਠੀ ਚਾਰਜ ਨਾਲ, ਕੁੱਟ ਕੇ, ਦਬਾ ਕੇ, ਪਰਚੇ ਪਾ ਕੇ?
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਮੈਂ ਅੱਜ ਤੁਹਾਨੂੰ ਇੱਕ ਗੱਲ ਬੇਬਾਕੀ ਨਾਲ ਕਹਿਣਾ ਚਾਹੁੰਦਾ ਵਾਂ, ਮਜ਼ਦੂਰ ਵਰਗ ਨੂੰ ਖਾਸ ਕਰਕੇ, ਕਿ ਮਿੱਤਰ ਪਿਆਰਿਓ, ਆਪਣੇ ਕਮਰ ਕੱਸੇ ਕੱਸ ਲਓ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੁਹਾਡੇ ਤੇ ਲਾਠੀਆਂ ਗੋਲੀਆਂ ਚੱਲੀਆਂ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕਤਲ ਵੀ ਹੋਣੇ ਆ, ਤੁਹਾਡੇ ਤੇ ਤੋਪਾਂ ਵੀ ਚੱਲਣੀਆਂ ਵਾ, ਕਿਉਂਕਿ ਹੁਣ ਤੁਸੀਂ ਹੋ ਗਏ ਹੋ ਐਜੂਕੇਸ਼ਨ, ਤੁਸੀਂ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਲਾ ਚੁੱਕੇ, ਐਜੂਕੇਟ ਹੋ ਗਏ ਹੋ ਤੁਸੀਂ, ਸੰਵਿਧਾਨ ਦੇ ਅਕੋਰਡਿੰਗ ਉਹ ਕੁਰਸੀਆਂ ਤੱਕ ਪਹੁੰਚਣਾ ਸ਼ੁਰੂ ਕਰ ਦਿੱਤਾ। ਹੁਣ ਇਹਨਾਂ ਲੋਕਾਂ ਨੂੰ ਗੰਦੀਆਂ ਆਦਤਾਂ ਪਈਆਂ ਹੋਈਆਂ ਕਿ ਸਾਡਾ ਰਾਜ ਆ, ਹੁਣ ਰਾਜ ਪਾਗ ਇਹਨਾਂ ਨੂੰ ਖੁੱਸਦਾ ਨਜ਼ਰ ਆ ਰਿਹਾ, ਇਸ ਕਰਕੇ ਜ਼ੁਲਮ ਕਰਨਗੇ, ਵਧਣਗੇ। ਰੌਲਾ ਇਹ ਹੈ ਕਿ ਪ੍ਰਸ਼ਾਸਨ ਅਧਿਕਾਰੀ ਇੱਕ ਨਹੀਂ, ਹਰੇਕ ਜ਼ਿਲ੍ਹੇ ਵਿੱਚ ਕਿਤੇ ਨਾ ਕਿਤੇ ਜ਼ੁਲਮ ਦਾ ਸਾਥ ਦੇ ਰਹੇ ਨੇ। ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਅਧਿਕਾਰੀ ਆਪਣਾ ਰੋਲ ਅਦਾ ਰਹੇ ਨਾ, ਮੇਰੇ ਖਿਆਲ ਦੇ ਨਾਲ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਤੇ ਲੋਕਾਂ ਦੀਆਂ ਮਾਵਾਂ ਨੇ ਕਹਿਣੇ ਕਿ ਮੈਂ ਆਪਣਾ ਧੀ ਪੁੱਤ ਜਿਹੜਾ ਵਾ ਪੁਲਿਸ 'ਚ ਭਰਤੀ ਨਹੀਂ ਕਰਾਉਣਾ। ਹਾਲਾਂਕਿ ਇਹਦੇ ਉਲਟ ਇੱਕ ਚੀਜ਼ ਇਹ ਵੇਖਣ ਵਾਲੀ ਆ ਵੀ ਉਹ ਵੀ ਪ੍ਰਸ਼ਾਸਨ ਦੇ ਅਧਿਕਾਰੀ ਆ। ਕਈ ਹੁਣ ਮੈਂ ਸ਼ਹਿਰਾਂ 'ਚ ਰਹਿੰਦੇ ਆ ਜੀ, ਕਿਸੇ ਵੇਲੇ ਚੌਂਕ ਦੇ ਵਿੱਚ ਡਿਊਟੀ ਕਰਦੇ, ਸੁਖਮਨੀ ਸਾਹਿਬ ਉਹਨਾਂ ਦੇ ਮੂੰਹ 'ਚ ਹੁੰਦਾ, ਉਹ ਵੀ ਇੱਕ ਅਫਸਰ ਆ। ਇੱਕ ਇਹ ਵੀ ਅਫਸਰ ਨੇ ਜਿਹੜੇ ਚੰਦ ਲੋਕਾਂ ਦੇ ਨਾਲ ਰਲ ਕੇ, ਕਿਉਂਕਿ ਤੁਹਾਡਾ ਤੇ ਕਿਸੇ ਨਾਲ ਹੋਣਾ ਚਾਹੀਦਾ ਨਹੀਂ ਵਿਤਕਰਾ ਯਾਰ, ਕਿਉਂਕਿ ਤੁਹਾਡੀ ਅੱਜ ਇੱਥੇ ਡਿਊਟੀ, ਕੱਲ੍ਹ ਦੂਜੇ ਬੰਨੇ ਆ। ਪਰ ਜੇ ਤੁਹਾਡਾ ਸੁਭਾਅ ਬਣ ਜਾਂਦਾ ਵੀ ਅੱਜ ਇੱਥੇ ਜ਼ੁਲਮ ਕਰਾਂਗਾ ਤੇ ਕੱਲ੍ਹ ਦੂਜੇ ਬੰਨੇ ਵੀ ਕਰੂਗਾ। ਸੋ ਜਿਹੜਾ SHO ਆ, ਇਹ ਬਰਖਾਸਤ ਹੋਣਾ ਚਾਹੀਦਾ, ਠੀਕ ਹੈ ਕਿ ਨਹੀਂ? ਇਹਦੇ ਨਾਲ ਸੰਬੰਧਿਤ ਜਿੰਨੇ ਵੀ ਅਫਸਰ ਆ, ਉਹ ਸਾਰੇ ਬਰਖਾਸਤ ਹੋਣੇ ਚਾਹੀਦੇ ਆ ਤੇ ਉਹਦੇ ਉੱਤੇ ਕਤਲ ਦਾ ਪਰਚਾ ਦਰਜ ਹੋਣਾ ਚਾਹੀਦਾ। ਵੀਡੀਓ ਆ ਗਈਆਂ ਸਾਹਮਣੇ ਹੁਣ, ਜਿੱਥੇ ਸ਼ਰੇਆਮ ਗੋਲੀਆਂ ਚਲਾਉਂਦੇ ਨਜ਼ਰ ਆ ਰਹੇ ਆ, ਤੇ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਵੀ ਬਗਾਨੇ ਦੇ ਘਰ ਵਿੱਚ ਜਾ ਕੇ ਤੁਸੀਂ ਭਾਈ ਸਾਹਿਬ ਉਹਦੀ ਭੰਨ ਤੋੜ ਕਰੋ? ਕੀ ਪ੍ਰਸ਼ਾਸਨ ਉਹਦੀ ਭਰਵਾਈ ਕਰੇਗਾ? ਜੇ ਕਰਦਾ ਤਾਂ ਜਿਹੜੇ 5-7 ਦਿਨ ਤੋਂ ਜਿਹੜਾ ਜੇਲ੍ਹ ਦੇ ਅੰਦਰ ਮਾਵਾਂ ਭੈਣਾਂ ਤੇ ਉਹਨਾਂ ਦੀ ਜਿਹੜੀ ਬੇਪਤੀ ਕੀਤੀ ਗਈ ਆ, ਉਹਦੀ ਭਰਾਈ ਕੌਣ ਕਰੇਗਾ ਭਾਈ ਮੇਰੇ? ਸੋ ਇਦਾਂ ਦੇ ਬੜੇ ਸਵਾਲ ਆ। ਮਜ਼ਦੂਰ ਵਰਗ ਨੂੰ ਹੁਣ ਅੱਗੇ ਆਉਣ ਦੀ ਲੋੜ ਆ ਮਿੱਤਰ ਪਿਆਰੇ। ਤੇ ਅਸੀਂ ਇਹ ਨਹੀਂ ਕਹਿੰਦੇ ਕਿ ਭਾਈਚਾਰਕ ਸਾਂਝ ਇੰਨੀ ਪਿੰਡਾਂ 'ਚ ਹੈਗੀ ਆ। ਕਈ ਉਹ ਵੀ ਕਹਿੰਦੇ ਆ ਵੀ ਭਾਈਚਾਰਕ ਵਾਲਾ ਤੇ ਰੌਲਾ ਹੀ ਕੋਈ ਨਹੀਂ ਹੈਗਾ ਇਹਦੇ 'ਚ, ਬਣਾਇਆ ਜਾ ਰਿਹਾ, ਬਣਾਇਆ ਜਾ ਰਿਹਾ। ਪਰ ਨਹੀਂ, ਇਹਦੇ 'ਚ ਮਿੱਤਰ ਪਿਆਰੇ ਉਹ ਸਿਰਫ ਤੇ ਸਿਰਫ ਕੈਮਰੇ ਸਾਹਮਣੇ ਦਿਖਾਇਆ ਜਾ ਰਿਹਾ, ਰੌਲਾ ਇਹੀ ਆ ਕਿਤੇ ਨਾ ਕਿਤੇ। ਇਹ ਜਾਤੀਵਾਦ ਦਾ ਰੌਲਾ ਵੀ ਕਿਤੇ ਨਾ ਕਿਤੇ ਜੁੜਿਆ ਹੋਇਆ ਮਿੱਤਰ ਪਿਆਰੇ, ਇਹ ਗੱਲ ਸੱਚ ਆ।
ਪਹਿਲਾਂ ਹੀ ਇਹਨਾਂ ਨੇ ਤਾਂ ਕਹਿਤਾ ਸੀਗਾ ਵੀ ਇਹਨੂੰ ਮਜ਼੍ਹਬੀ ਸਿੱਖਾਂ ਨੂੰ ਬਣਨ ਨਹੀਂ ਦੇਣਾ ਆਪਾਂ। ਸਰਪੰਚੀ ਵੇਲੇ ਸਾਰਿਆਂ ਨੇ ਇੱਕ ਕੀਤਾ ਸੀ ਜ਼ਮੀਂਦਾਰਾਂ ਨੇ ਇਹਨਾਂ ਨੇ। ਹੁਣ ਉਹ ਬਣ ਗਿਆ, ਹੁਣ ਉਹ ਇਹਨਾਂ ਦੇ ਹਜਮ ਨਹੀਂ ਹੁੰਦਾ।
ਹੁਣ ਜਦੋਂ ਤੁਸੀਂ ਇਹ ਸਾਰਾ ਘਟਨਾਕ੍ਰਮ ਦੇਖਿਆ, ਤੁਹਾਡੇ ਮਨ ਤੇ ਕੀ ਬੀਤਿਆ ਜਦੋਂ ਤੁਸੀਂ?
ਦੇਖੋ, ਗੱਲ ਇਸ ਤਰ੍ਹਾਂ ਵਾ ਕਿ ਘਟਨਾ ਤੇ ਮਾੜੀ ਹੋਈ ਨਾ, ਘਟਨਾ ਮਾੜੀ ਹੋਈ ਆ, ਇਸੇ ਕਰਕੇ ਅੱਜ ਸਾਰਾ ਪੂਰਾ ਪੰਜਾਬ ਪਹੁੰਚਿਆ, ਭੈਣ ਭਰਾਵਾਂ ਨੂੰ ਸੱਦਾ ਦਿੱਤਾ, ਭੈਣ ਭਰਾ ਪਹੁੰਚੇ ਆ। ਪਰ ਇੱਕ ਗੱਲ ਆ ਕਿ ਮਿੱਤਰ ਪਿਆਰੇ, ਇਹਦਾ ਰਿਜ਼ਲਟ ਕੀ ਨਿਕਲਣਾ? ਪ੍ਰਸ਼ਾਸਨ ਨੇ ਕੱਢਣਾ। ਹੁਣ ਪ੍ਰਸ਼ਾਸਨ ਦੇ ਇਹੀ ਹੁਣ ਇਹ ਕਹਿੰਦੇ ਨਾ ਵੀ ਸਾਡੇ ਤੇ ਹਮਲਾ ਕੀਤਾ, ਸਾਡੇ ਤੇ ਹਮਲਾ ਕੀਤਾ ਵਾ। ਭਾਜੀ, ਐਕਸ਼ਨ ਦਾ ਰਿਐਕਸ਼ਨ ਫਿਰ ਹੁੰਦਾ ਹੀ ਆ ਨਾ ਜੀ। ਤੁਸੀਂ ਸ਼ਰੇਆਮ ਗੋਲੀਆਂ ਚਲਾਓ, ਤੁਹਾਡੀ ਪੁਲਿਸ ਦੇ ਸਾਹਮਣੇ ਚਲਾਉਣ ਤੇ ਲੋਕੀ ਤੁਹਾਨੂੰ ਵੱਟੇ ਵੀ ਨਾ ਮਾਰਨ। ਭਾਜੀ, ਲੋਕੀ ਤੁਹਾਨੂੰ ਵੱਟੇ ਛੱਡੋ, ਹੁਣ ਤੁਹਾਨੂੰ ਅੱਗੋਂ ਡਾਂਗਾ ਸੋਟੇ ਵੀ ਤੁਹਾਡੇ ਪੈਣਗੇ। ਉਹ ਸਮਾਂ ਗਿਆ ਵੀ ਅੱਗੋਂ ਹੱਥ ਜੋੜ ਦਿੰਦੇ ਸੀ, ਉਹ ਗਿਆ, ਹੁਣ ਕੰਮ ਖਤਮ ਹੋ ਗਿਆ।
ਜਿਹੜਾ ਮਜ਼ਦੂਰ ਆ, ਆਖਰ ਮਜਬੂਰੀ ਕਿੰਨੀ ਦੇਰ ਤੱਕ ਸਵੇਗਾ ਮਿੱਤਰ ਪਿਆਰੇ, ਹਨਾ? ਇੱਥੇ ਤੇ ਸਾਨੂੰ ਗੁਰੂ ਨੇ ਆਖਿਆ ਵਾ ਕਿ ਜਬੇ ਬਾਣ ਲੱਗੇ ਤਬੇ ਰੁੱਸ ਜਾਗਿਓ, ਹਨਾ? ਜਦੋਂ ਫਿਰ ਸਾਰੇ ਬੰਨੇ ਹੱਲ ਨਹੀਂ ਹੁੰਦਾ ਤੇ ਫਿਰ ਸ਼ਮਸ਼ੀਰ ਨੂੰ ਹੱਥ ਪਾ ਲੈਣਾ ਚਾਹੀਦਾ। ਇਹ ਸਾਡੇ ਗੁਰੂ ਦਾ ਹੁਕਮ ਆ, ਅਸੀਂ ਗੁਰੂ ਦੀ ਮੰਨੀਏ ਫਿਰ ਤੁਹਾਡੀ ਮੰਨੀਏ, ਹਨਾ? ਜਦੋਂ ਅਸੀਂ ਸ਼ਮਸ਼ੀਰ ਨੂੰ ਹੱਥ ਪਾਉਣ ਦੀ ਗੱਲ ਕਰਦੇ ਆ ਫਿਰ ਅਸੀਂ ਅੱਤਵਾਦੀ ਆ, ਜੇ ਅਸੀਂ ਸ਼ਮਸ਼ੀਰ ਨੂੰ ਹੱਥ ਪਾਉਣ ਦੀ ਗੱਲ ਕਰਦੇ ਆ ਫਿਰ ਅਸੀਂ ਵੱਖਵਾਦੀ ਆ। ਇਹ ਸਾਡੇ ਤੇ ਟੈਗ ਲਾਏ ਜਾਂਦੇ ਆ। ਇਸ ਕਰਕੇ ਮਿੱਤਰ ਪਿਆਰੇ, ਪੰਜਾਬ ਸਭ ਦਾ ਸਾਂਝਾ, ਬੜਾ ਸੋਹਣਾ ਪੰਜਾਬ ਆ, ਰਲ ਮਿਲ ਕੇ ਇਹਨੂੰ ਆਪਾਂ ਹੋਰ ਸੋਹਣਾ ਬਣਾਉਣ ਦੀ ਕੋਸ਼ਿਸ਼ ਕਰੀਏ, ਨਹੀਂ ਤੇ ਇਹ ਗੰਦੀ ਰਾਜਨੀਤੀ ਸਾਡੀ ਭਾਈਚਾਰਕ ਸਾਂਝ ਨੂੰ ਖਤਮ ਕਰ ਰਹੀ ਆ, ਕਰ ਰਹੀ ਆ ਤੇ ਕਰ ਰਹੀ ਆ, ਤੇ ਕਰਨ ਵਾਲੇ ਵੀ ਸਾਡੇ ਆਪਣੇ ਆ। ਇਹਨੂੰ ਰਲ ਮਿਲ ਕੇ ਬਚਾਉਣ ਦੀ ਲੋੜ ਆ ਮਿੱਤਰ ਪਿਆਰੇ।
ਹਾਂ, ਸਾਦਕ ਦੇ ਬੰਦੇ ਹੀ ਹੈ, ਸਾਦਕ ਥਾਣੇ ਦੇ ਵਿੱਚ। ਬੋਲ ਬੋਲ ਬੋਲ।
ਸਾਦਕ ਥਾਣੇ 'ਚ ਨਾ ਦੋ ਕੁ ਦਿਨਾਂ ਦੀ ਗੱਲ ਹੈ ਜੀ, ਸ਼ਾਮ ਨੂੰ 7-8 ਵਜੇ ਲਿਆਏ ਆ ਜੀ।
ਹਾਂ, ਉਹ
ਤੇ ਸਾਦਕ ਥਾਣੇ 'ਚ ਕੁੱਟੇ ਗਏ ਬੰਦੇ ਆ ਜੀ। ਠੀਕ ਹੈ। ਹਾਂਜੀ, ਅਸੀਂ ਸਾਦਕ ਦੇ ਆ, ਨਾਲ ਹੀ ਸਾਡੇ ਪਿੰਡ ਦੇ ਵਿੱਚ ਹੀ ਥਾਣਾ, ਸ਼ਹਿਰ ਲਾਗੇ ਆ, ਨਾਲ ਹੀ ਆ ਪਿੰਡ ਦੇ ਵਿੱਚ ਥਾਣਾ ਜੀ। ਤੇ ਬਹੁਤ ਜਣਿਆਂ ਤੋਂ ਮੈਂ ਕਿਹਾ ਆਵਾਜ਼ਾਂ ਆਈਆਂ ਜੀ ਕੁੱਟਿੰਦੇ ਦੀਆਂ, ਤੇ ਪਰ ਕਿਸੇ ਨੇ ਹਾਕ ਨਹੀਂ ਮਾਰੀ, ਪਰ ਬਹੁਤ ਕੁੱਟਿਆ ਗਿਆ ਬੇਰਹਿਮੇ। ਤੇ ਇਹਨਾਂ ਦਾ ਇਨਸਾਫ, ਕਿਉਂਕਿ ਜਿਹੜੇ ਸਾਦਕ ਦੇ ਆ ਉਹਨਾਂ ਤੇ ਵੀ ਵੇਖਿਆ ਜਾਵੇ ਵੀ ਕਿਉਂ ਕੁੱਟਿਆ ਗਿਆ, ਕੋਈ ਨਹੀਂ, ਕਿੱਥੇ ਸਾਦਕ ਆ, ਕਿੱਥੇ ਫਰੀਦਕੋਟ ਆ। ਤੇ ਹਾਂਜੀ ਹਾਂਜੀ, ਇਹਦਾ ਸਾਨੂੰ ਇਨਸਾਫ ਦੇਣਾ ਚਾਹੀਦਾ ਵੀ ਸਾਡੇ ਨਾਲ ਬਹੁਤ ਧੱਕਾ ਹੋ ਗਿਆ ਏ ਵੀ। ਠੀਕ ਆ ਜੀ।